ਸੋ ਪੰਜਾਬ ਵਿਧਾਨ ਸਭਾ ਦੇ ਅੱਜ ਦੇ ਆਖਰੀ ਦਿਨ ਦੇ ਵਿੱਚ ਜਿਹੜੇ ਕਿ ਕੋਈ ਮਹੱਤਵਪੂਰਨ ਜਿਹੜੇ ਬਿੱਲ ਪਾਸ ਕੀਤੇ ਗਏ ਨੇ, ਕੀ ਕੁਝ ਹੈ ਉਸ ਬਿੱਲ ਦੇ ਵਿੱਚ, ਕੀ ਕੁਝ ਖਾਸ? ਸਾਡੇ ਨਾਲ ਬ੍ਰਹਮ ਸ਼ੰਕਰ ਜ਼ਿੰਪਾ ਮੌਜੂਦ ਨੇ। ਜ਼ਿੰਪਾ ਸਰ, ਕਿਸ ਤਰ੍ਹਾਂ ਦੇਖਦੇ ਹੋ, ਕੀ ਮਾਇਨੇ ਨੇ ਇਹਨਾਂ ਬਿੱਲਾਂ ਦੇ ਜਿਹੜੇ ਪਾਸ ਕੀਤੇ ਗਏ?
ਇਹਨਾਂ ਦੇ ਬਹੁਤ ਮਾਇਨੇ ਹੈ। ਤਿੰਨ ਦਿਨ ਦੇ ਅੰਦਰ ਚਾਰ ਪ੍ਰੋਡਕਟਿਵ ਬਿੱਲ ਕੱਢੇ, ਜਿਹਦੇ ਚ ਐਨਓਸੀ ਵਰਗਾ ਬਿੱਲ ਹੈ। ਇਸ ਤੋਂ ਵਧੀਆ ਕੰਮ ਕੀ ਹੋ ਸਕਦਾ? ਔਰ ਫਾਇਰ ਸੇਫਟੀ ਦੇ ਬਿੱਲ ਹੈ, ਪੰਚਾਇਤੀ ਰਾਜ ਦੇ ਬਿੱਲ ਹੈ, ਜੀਐਸਟੀ ਦਾ ਬਿੱਲ ਹੈ, ਵਨ ਟਾਈਮ ਸਕੀਮ ਲੈ ਕੇ ਆਂਦੀ ਹੈ ਵਪਾਰੀਆਂ ਦੇ ਲਈ।
ਸੋ ਐਨਓਸੀ ਖਤਮ ਕਰਨ ਦਾ ਜਿਹੜਾ ਕਿ ਤੁਸੀਂ ਬਿੱਲ ਪਾਸ ਕੀਤਾ ਗਿਆ, ਅ, ਅ, ਉਮੀਦ ਹੈ ਕਿ ਲੋਕਾਂ ਜਿਹੜੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਹੈ ਦੂਰ ਹੋਵੇਗੀ ਇਸ ਤੋਂ?
ਬਿਲਕੁਲ ਖੱਜਲ ਖੁਆਰੀ ਲੋਕਾਂ ਦੀ ਬਚ ਗਈ ਹੈ। ਜਾ ਕੇ ਹੁਣ ਕਿਸੇ ਨੂੰ ਜਿਹਨੇ ਪੰਜ ਸੌ ਗਜ ਥੱਲੇ ਰਜਿਸਟਰੀ ਕਰਾਣੀ, ਉਹਨੂੰ ਕੋਈ ਪ੍ਰੋਬਲਮ ਨਹੀਂ ਆਣੀ ਕਿਸੇ ਨੂੰ।
ਹਾਲਾਂਕਿ ਹਾਲਾਂਕਿ ਵਿਰੋਧੀਆਂ ਦੇ ਵੱਲੋਂ ਵੀ ਥੋੜੀ ਬਹੁਤੀ ਕਿੰਤੂ ਪਰੰਤੂ ਕੀਤੀ ਗਈ ਸੈਸ਼ਨ ਦੇ ਵਿੱਚ।
ਦੇਖੋ, ਵਿਰੋਧੀ ਤਾਂ ਫਿਰ ਆਪਣਾ ਰੋਲ ਨਿਭਾਉਣ ਉਹਨਾਂ ਨੂੰ ਮਹਿਸੂਸ ਹੋ ਰਿਹਾ। ਤੁਸੀਂ ਦੇਖੋ, ਆ ਜਿਹੜੇ ਬਿੱਲ ਕੀਤੇ, ਕਿਤੇ ਵਿਰੋਧਾ ਵਿਰੋਧੀ ਨੇ ਨਾ ਕੀਤੀ ਹੈ? ਕਿਸੇ ਨੇ ਕਿਹਾ ਨਾ ਜੀ? ਤੁਸੀਂ ਬੈਠੇ ਆ ਹਾਊਸ ਦੇ ਵਿੱਚ, ਕਿਹਾ ਕਿਸੇ ਨੇ ਨਾ ਜੀ? ਕਿਉਂ ਨਹੀਂ ਕਿਹਾ? ਉਹਨਾਂ ਨੂੰ ਪਤਾ ਬਿੱਲ ਠੀਕ ਹੈ ਕਿ।
ਤੇ ਬਾਕੀ ਜਿਸ ਤਰ੍ਹਾਂ ਦੇ ਨਾਲ ਵੂਮਨ ਸੇਫਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਕੀ ਪ੍ਰੋਵੀਜ਼ਨ ਰੱਖਿਆ ਗਿਆ?
ਦੇਖੋ, ਵੂਮਨ ਸੇਫਟੀ ਦੇ ਲਈ ਤਾਂ ਸਾਰਾ ਸਮਾਜ ਚਿੰਤਿਤ ਰਹਿੰਦਾ। ਸਰਕਾਰ ਤਾਂ ਚਿੰਤਿਤ ਰਹਿੰਦੀ ਰਹਿੰਦੀ ਹੈ, ਸਮਾਜ ਵੀ ਨੂੰ ਵੀ ਚਿੰਤਨ ਕਰਨਾ ਚਾਹੀਦਾ, ਚਿੰਤਨ ਵੀ ਕਰਨਾ ਚਾਹੀਦਾ, ਚਿੰਤਤ ਰਹਿਣਾ ਵੀ ਚਾਹੀਦਾ ਔਰ ਬੱਚਿਆਂ ਨੂੰ ਵੀ ਸਤਰਕ ਰਹਿਣਾ ਚਾਹੀਦਾ ਇਸ ਗੱਲ ਤੇ।
ਸੋ ਕਾਨੂੰਨੀ ਵਿਵਸਥਾ ਨੂੰ ਲੈ ਕੇ ਅਕਸਰ ਜਿਹੜੇ ਵਿਰੋਧੀ ਨੇ ਸਰਕਾਰ ਦਾ ਘਿਰਾਵ ਕਰਦੇ ਨਜ਼ਰ ਆਉਂਦੇ ਨੇ ਕਿ ਇੱਥੇ ਜਿਹੜੇ ਸਥਿਤੀ ਹੈਗੀ ਉਹ ਠੀਕ ਨਹੀਂ ਹੈ, ਤੇ ਲਾਰੈਂਸ ਬਿਸ਼ਨੋਈ ਦਾ ਖਾਸ ਕਰਕੇ ਜ਼ਿਕਰ ਆਉਂਦਾ ਹੈ।
ਦੇਖੋ, ਬਿਲਕੁਲ ਕਾਨੂੰਨ ਵਿਵਸਥਾ ਅਗਰ ਇਹਨਾਂ ਦੇ ਕੰਪੈਰੀਟਿਵ ਦੇਖੀਏ ਬੜੀ ਅੱਛੀ ਹੈ, ਲੇਕਿਨ ਇਹ ਕਿਉਂਕਿ ਨੁਕਤਾਚੀਨੀ ਕਰਨਾ ਚਾਹੁੰਦੇ ਆ, ਇਹ ਗੈਂਗਸਟਰ ਜਿਹੜੇ ਪਹਿਲਾਂ ਪਲਦੇ ਰਹੇ ਇਹਨਾਂ ਕੋਲ ਬਹਿ ਕੇ।
ਅੱਜ ਪੰਜਾਬ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਆਖਰੀ ਦਿਨ ਬੜਾ ਇੱਕ ਇੰਪੋਰਟੈਂਟ ਬਿੱਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪੇਸ਼ ਕੀਤਾ ਗਿਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਪੰਜਾਬ ਦਾ ਜੀਐਸਟੀ ਪੰਜਾਬ ਦਾ ਜੀਐਸਟੀ ਸੋਧਨਾ ਬਿੱਲ ਵੀਹ ਸੌ ਚੌਵੀ ਪੇਸ਼ ਕੀਤਾ ਗਿਆ, ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਵਪਾਰੀਆਂ ਦੀਆਂ, ਪੰਜਾਬ ਦੇ ਉਹਨਾਂ ਸਟੇਕ ਹੋਲਡਰ ਦੀਆਂ ਜਿਹੜੇ ਵਪਾਰ ਦਾ ਕੰਮ ਕਰਦੇ ਨੇ, ਉਹਨਾਂ ਦੀਆਂ ਵੱਡੀਆਂ ਮੁਸ਼ਕਲਾਂ ਦਾ ਹੱਲ ਜਿਹੜਾ ਹੋਇਆ। ਕਿਉਂਕਿ ਜਿਵੇਂ extra neutral alcohol E N A ਦੇ ਵਿੱਚ, ਈ ਐਨ ਏ ਦੇ ਉੱਤੇ ਪਹਿਲਾਂ ਜੀਐਸਟੀ ਲੱਗਦਾ ਸੀਗਾ, ਪਹਿਲਾਂ ਜੀਐਸਟੀ ਟੈਕਸ ਜਿਹੜਾ ਉਹ ਈ ਐਨ ਏ ਤੇ ਲੱਗਦਾ ਸੀਗਾ। ਹੁਣ ਉਹਨੂੰ ਜੀਐਸਟੀ ਦੇ ਪਰਵਿਊ ਚੋਂ ਬਾਹਰ ਕੱਢ ਕੇ ਉਹਨੂੰ ਵੈਟ ਦੇ ਅੰਦਰ ਲਿਆਂਦਾ ਗਿਆ ਗਾ। ਇਹ ਇੱਕ ਵੱਡੀ ਚੇਂਜ ਜਿਹੜੀ ਆ ਪੰਜਾਬ 'ਚ ਹੋਈ ਹੈਗੀ। ਪਰ ਨਾਲ ਦੀ ਨਾਲ ਜਿਹੜਾ ਜਿਹੜਾ ਇੰਡਸਟਰੀਅਲ ਪਰਪਸ ਦੇ ਆ, ਜਿਹੜਾ ਇੰਡਸਟਰੀਅਲ ਪਰਪਸ ਦੇ ਲਈ ਇਹ ਵਰਤਿਆ ਜਾਂਦਾ ਗਾ, ਉਹਦੇ ਤੇ ਜੀਐਸਟੀ ਲੱਗੂਗਾ, ਪਰ ਲੇਕਿਨ ਜਿਹੜਾ ਹਿਊਮਨ ਕੰਜ਼ੰਪਸ਼ਨ ਦੇ ਲਈ, ਯਾਨੀ ਕਿ ਅਲਕੋਹਲ 'ਚ ਵਰਤਿਆ ਜਾਂਦਾ ਗਾ, ਉਹਨੂੰ ਵੈਟ ਦੇ ਅਧੀਨ ਲਿਆਂਦਾ ਗਿਆ। ਵੱਡੀ ਜਿਹੜੀ ਆ ਚੇਂਜ ਹੋਈ ਆ। ਇਹਦੇ ਨਾਲ ਹੀ ਜਿਨ੍ਹਾਂ ਵਪਾਰੀਆਂ ਨੇ ਜਾਂ ਜਿਹੜੇ ਜੀਐਸਟੀ ਦੇ ਅੰਦਰ ਰਜਿਸਟਰਡ ਨੇ, ਉਹਨਾਂ ਨੇ ਆਪਣਾ ਆਈਟੀਸੀ ਨਹੀਂ ਲਿਆ ਸੀ, ਕਿਸੇ ਨਾ ਕਿਸੇ ਕਾਰਨ ਉਹ ਨਹੀਂ ਆਪਣਾ ਫਾਰਮ ਭਰ ਸਕੇ ਸੀ, ਸਮੇਂ ਦੇ ਸਿਰ ਜਿਹੜੀ ਰਿਟਰਨ ਨਹੀਂ ਭਰ ਸਕੇ ਸੀਗੇ, ਉਹਨਾਂ ਨੂੰ ਛੋਟ ਦਿੱਤੀ ਗਈ ਹੈ। ਜਿਨ੍ਹਾਂ ਨੇ ਤੀਹ ਗਿਆਰਾਂ ਤੀਹ ਗਿਆਰਾਂ ਵੀਹ ਸੌ ਇੱਕੀ ਤੱਕ ਉਹ ਆਪਣਾ I T C ਜਿਹੜਾ ਇਨਪੁਟ ਟੈਕਸ ਕ੍ਰੈਡਿਟ ਜਿਹੜਾ ਹੈਗਾ ਉਹ ਆਪਣਾ ਕਲੇਮ ਕਰ ਸਕਦੇ ਨੇ ਕਿ ਇਹ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਵਪਾਰੀਆਂ ਨੂੰ ਮਿਲ ਸਕਦੀ ਆ I T C return. ਇਹਦੇ ਨਾਲ ਹੀ ਜਿੱਥੇ ਕਿਸੇ ਵਪਾਰੀ ਨੂੰ ਕੋਈ ਨੋਟਿਸ ਜਾਰੀ ਹੁੰਦਾ ਸੀ ਕਿਸੇ ਗਲਤੀ ਦੇ ਕਾਰਨ ਜਾਂ ਕਿਸੇ ਕੋਈ ਟੈਕਨੀਕਲ ਖਰਾਬੀ ਦੇ ਕਾਰਨ, ਉਹਨੂੰ ਪਹਿਲਾਂ ਸੰਮਣ ਜਾਰੀ ਹੁੰਦੇ ਸੀ ਕਿ ਇਨ ਪਰਸਨ ਪੇਸ਼ ਹੋਵੋ, ਤੁਸੀਂ ਖੁਦ ਪੇਸ਼ ਹੋਵੋ, ਜਿਹੜਾ G S T ਦੇ ਅੰਦਰ ਰਜਿਸਟਰਡ ਹੁੰਦਾ ਸੀਗਾ। ਪਰ ਲੇਕਿਨ ਇਹ ਨਵੀਂ ਪ੍ਰੋਵੀਜ਼ਨ ਕੀਤੀ ਗਈ ਹੈ, ਅਮੈਂਡਮੈਂਟ ਕੀਤੀ ਗਈ ਹੈ ਕਿ ਹੁਣ ਖੁਦ ਪੇਸ਼ ਹੋਣ ਦੀ ਬਜਾਏ ਆਪਣੇ ਪਲੀਡਰ ਦੇ ਰਾਹੀਂ, ਆਪਣੇ ਐਡਵੋਕੇਟ ਦੇ ਰਾਹੀਂ, ਆਪਣੇ ਸੀਏ ਦੇ ਰਾਹੀਂ ਜਿਹੜਾ ਵਪਾਰੀ ਜਿਹੜਾ ਉਹ ਸੰਬੰਧਿਤ ਅਧਿਕਾਰੀ ਕੋਲੇ ਪੇਸ਼ ਹੋ ਸਕਦਾ ਗਾ। ਇਸੇ ਤਰ੍ਹਾਂ ਸੈਕਸ਼ਨ ਚੁਹੱਤਰ ਏ ਦੇ ਵਿੱਚ ਵੱਡੀ ਅਮੈਂਡਮੈਂਟ ਹੋਈ ਆ ਕਿ ਜਿਹੜਾ ਪਹਿਲਾਂ ਰਿਟਨ ਰਿਪਲਾਈ ਫਾਈਲ ਕਰਨ ਦਾ ਸਮਾਂ, ਰਿਟਨ ਸਟੇਟਮੈਂਟ ਫਾਈਲ ਕਰਨ ਦਾ ਸਮਾਂ, ਰਿਪਲਾਈ ਫਾਈਲ ਕਰਨ ਦਾ ਸਮਾਂ ਤੀਹ ਦਿਨ ਸੀਗਾ, ਉਹ ਵਧਾ ਕੇ ਸੱਠ ਦਿਨ ਕੀਤਾ ਗਿਆ ਗਾ। ਸੋ ਇਹਦੇ ਨਾਲ ਮੈਂ ਸਮਝਦਾ ਵੱਡੀ ਵਪਾਰੀਆਂ ਨੂੰ ਇੱਕ ਰਾਹਤ ਆ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਕਿਉਂਕਿ G S T regime ਜਿਹੜੀ ਆ, G S T tax regime ਦੋ ਹਜ਼ਾਰ ਸਤਾਰਾਂ ਚ ਆਈ ਆ, ਦੋ ਹਜ਼ਾਰ ਸਤਾਰਾਂ ਅਠਾਰਾਂ, ਦੋ ਹਜ਼ਾਰ ਉੱਨੀ ਵੀਹ ਦੇ ਵਿੱਚ, ਯਾਨੀ ਕਿ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਉੱਨੀ ਵੀਹ ਤੱਕ ਜਿਨ੍ਹਾਂ ਨੇ ਕਿਸੇ ਨਾ ਕਿਸੇ ਕਾਰਨ ਕਿਸੇ ਨਾ ਕਿਸੇ ਕਾਰਨ ਆਪਣਾ ਟੈਕਸ ਦੀ ਰਿਟਰਨ ਦੇ ਵਿੱਚ ਕੋਈ ਨਾ ਕੋਈ ਖਾਮ ਖਾਮੀ ਹੋਣ ਦੇ ਕਾਰਨ ਆਪਣੀ ਟੈਕਸ ਰਿਟਰਨ ਨਹੀਂ ਭਰੀ ਜਾਂ ਟੈਕਸ ਨਹੀਂ ਭਰਿਆ, ਟੈਕਸ ਟੁੱਟ ਗਿਆ, ਉਹਨਾਂ ਨੂੰ ਵੱਡੀ ਰਾਹਤ ਦਿੱਤੀ ਆ ਔਰ ਸਾਰੇ ਜਣੇ ਆਪਣਾ ਉਹ ਟੈਕਸ ਇਕੱਤੀ ਤਿੰਨ ਇਕੱਤੀ ਤਿੰਨ ਪੱਚੀ ਤੱਕ ਭਰ ਸਕਣਗੇ ਔਰ ਇੰਟਰਸਟ ਜਿਹੜਾ ਵਿਆਜ ਲੱਗਣਾ ਸੀ ਜਾਂ ਪੈਨਲਟੀ ਲੱਗਣੀ ਸੀ ਉਹ ਸਾਰੀ ਖਤਮ ਕੀਤੀ ਗਈ ਆ। ਹੁਣ ਸਾਰੇ ਵਪਾਰੀਆਂ ਨੂੰ ਇੱਕ ਵੱਡੀ ਜਿਹੜੀ ਰਾਹਤ ਆ ਪੰਜਾਬ 'ਚ ਮਿਲੀ ਆ ਕਿ ਉਹ ਆਪਣਾ ਟੈਕਸ ਜਿਹੜਾ ਹੈਗਾ ਇਕੱਤੀ ਤਿੰਨ ਪੱਚੀ ਤੱਕ G S T ਦਾ ਜੇਕਰ ਕੋਈ ਖਾਮੀ ਰਹੀ ਆ, ਟੈਕਸ ਨਹੀਂ ਭਰ ਸਕੇ, ਉਹ ਭਰ ਦੇਣ ਤਾਂ ਉਹਨਾਂ ਦਾ ਇੰਟਰਸਟ ਤੇ ਜਿਹੜੀ ਪੈਨਲਟੀ ਆ ਉਹ ਵੇਵ ਹੋਊਗੀ, ਖਤਮ ਹੋਊਗੀ। Thank you ਜੀ।
ਪੰਚਾਇਤੀ ਰਾਜ ਐਕਟ ਦੇ ਵਿੱਚ ਜਿਹੜੀ ਅੱਜ ਸੋਧ ਕੀਤੀ ਆ, ਇਹ ਪਹਿਲਾਂ ਆਪਣੀ ਰਿਜ਼ਰਵੇਸ਼ਨ ਜਿਹੜੀ ਹੁੰਦੀ ਸੀ, ਇਹ ਹੁੰਦੀ ਸੀ ਜ਼ਿਲ੍ਹੇ ਪੱਧਰ ਤੇ। ਉਹਨੂੰ ਪੰਚਾਇਤੀ ਰਾਜ ਐਕਟ ਦੇ ਵਿੱਚ ਜੋ ਸੋਧ ਕੀਤੀ ਗਈ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹ ਰਿਜ਼ਰਵੇਸ਼ਨ ਜਿਹੜੀ ਹੁੰਦੀ ਸੀ ਅਨੁਸੂਚਿਤ ਜਾਤੀਆਂ ਜਾਂ ਪਛੜੇ ਵਰਗਾਂ ਦੀ ਜ਼ਿਲ੍ਹੇ ਲੈਵਲ ਤੇ ਹੁੰਦੀ ਸੀ। ਉਹਦੇ ਵਿੱਚ ਜਿਹੜੇ ਅਸਰ ਰਸੂਖ ਰੱਖਦੇ ਸੀ ਲੀਡਰ ਜਾਂ ਇਸ ਮਹਿਕਮੇ ਦੇ ਮੰਤਰੀ ਜਾਂ ਵੱਡੇ ਲੀਡਰ, ਉਹਨਾਂ ਨੇ ਆਪਦੇ ਬਲਾਕਾਂ ਦੇ ਵਿੱਚ ਕਈ ਵਾਰ ਜੇ ਆਬਾਦੀ ਜ਼ਿਲ੍ਹੇ ਦੇ ਵਿੱਚ ਪੈਂਤੀ ਪਰਸੈਂਟ ਆ, ਕਿਸੇ ਬਲਾਕ ਦੇ ਵਿੱਚ ਤੀਹ ਪਰਸੈਂਟ ਆਬਾਦੀ ਹੁੰਦੀ ਸੀ ਐਸਸੀ, ਕਿਸੇ ਦੇ ਵਿੱਚ ਚਾਲੀ ਪਰਸੈਂਟ ਹੁੰਦੀ ਸੀ, ਤੇ ਉਹ ਬ- ਆਪਦੇ ਬਲਾਕਾਂ ਦੇ ਵਿੱਚ ਫਾਇਦਾ ਲਿਆ ਜਾਂਦਾ, ਆਪਦੇ ਚਹੇਤਿਆਂ ਨੂੰ ਖੁਸ਼ ਕਰਨ ਲਈ ਆਪਦੇ ਬਲਾਕਾਂ 'ਚ ਰਿਜ਼ਰਵੇਸ਼ਨ ਜਿਹੜੀਆਂ ਸੀਟਾਂ ਕਰਦੀਆਂ ਸਰਪੰਚੀ ਦੀਆਂ, ਉਹ ਘੱਟ ਕੀਤੀਆਂ ਜਾਂਦੀਆਂ ਸੀ ਤੇ ਦੂਜੇ ਬਲਾਕਾਂ ਦੇ ਵਿੱਚ ਵੱਧ ਕਰ ਦੇਣੀਆਂ। ਹੁਣ ਬਲਾਕ ਲੈਵਲ ਤੇ ਇਹ ਰਿਜ਼ਰਵੇਸ਼ਨ ਹੋਊਗੀ, ਉਹਦੇ ਵਿੱਚ ਕਿਸੇ ਦਾ ਕੋਈ ਹੱਕ ਨਹੀਂ ਹੋਊਗਾ। ਜਿੰਨੇ ਵੀ ਉਸ ਬਲਾਕ ਦੇ ਵਿੱਚ ਆਬਾਦੀ ਹੋਵੇਗੀ, ਉਹਦੇ ਅਨੁਸਾਰ ਹੀ ਰਿਜ਼ਰਵੇਸ਼ਨ ਹੋਵੇਗੀ। ਇਹ 'ਚ ਜਿਹੜੀ ਸਾਡੀ ਪਛੜੀਆਂ ਸ਼੍ਰੇਣੀਆਂ, ਐਸਸੀ ਵਰਗ ਆ, ਉਹਨਾਂ ਨੂੰ ਫਾਇਦਾ ਮਿਲੇਗਾ, ਕਿਸੇ ਦਾ ਕੋਈ ਹੱਕ ਨਹੀਂ ਖਾ ਸਕੇਗਾ। ਇਹਦਾ ਕਰਕੇ ਇਸ ਬਿੱਲ ਦੇ ਵਿੱਚ ਸੋਧ ਕੀਤੀ ਗਈ ਹੈ। ਧੰਨਵਾਦ ਜੀ। ਹਾਂਜੀ।
ਸਿੰਬਲ, ਜਿਹੜਾ ਸਿੰਬਲ ਖਤਮ ਕੀਤਾ ਗਿਆ, ਉਹਦੇ 'ਚ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਦੱਸਿਆ ਕਿ ਜਿਹੜਾ ਸਰਪੰਚ ਆ ਉਹ ਪਿੰਡ ਦਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਚਾਹੀਦਾ। ਕਿਸੇ ਦਾ ਚੋਣ ਨਿਸ਼ਾਨ ਬੈਟ ਹੋਵੇ, ਹਾਕੀ ਹੋਵੇ, ਭਾਵੇਂ ਤਾਲਾ ਹੋਵੇ, ਉਹਨੂੰ ਲੋਕ ਇਹ ਸਮਝ ਕੇ ਵੋਟ ਪਾਉਣ ਵੀ ਇਹ ਸਾਡਾ ਸਰਪੰਚ ਆ। ਜੇ ਉਹ ਚਾਹੁੰਦਾ ਆਪਦੇ, ਜੇ ਕੋਈ congress ਪਾਰਟੀ ਦਾ ਆਪਦੇ ਲੀਡਰ ਦੀ ਚਾਹੁੰਦਾ ਫੋਟੋ ਲਾਉਣੀ, ਉਹ rahul gandhi ਦੀ ਫੋਟੋ ਲਾ ਲੇ। ਜੇ aam aadmi party ਦਾ ਸਾਡਾ ਕੋਈ ਪਿਆਰ ਕਰਨ ਵਾਲਾ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਲਾ ਲੇ, ਕੇਜਰੀਵਾਲ ਸਾਹਿਬ ਦੀ ਫੋਟੋ ਲਾ ਲੇ। ਜੇ ਕੋਈ ਹੋਰ ਪਾਰਟੀ ਨਾਲ ਸੰਬੰਧ ਰੱਖਦਾ, ਉਹ ਆਪਦੇ ਲੀਡਰ ਦੀ ਉੱਤੇ ਫੋਟੋ ਲਾ ਸਕਦਾ, ਪਰ ਚੋਣ ਸਿੰਬਲ ਤੋਂ ਬਿਨਾਂ ਇਲੈਕਸ਼ਨ ਹੋਵੇਗੀ। ਇਹਦੇ 'ਚ ਲੋਕ ਵੀ ਖੁਸ਼ ਨੇ ਕਿ ਸਾਡਾ ਸਰਪੰਚ ਸਾਡਾ ਹੈ, ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ, ਤੇ ਸਾਡੇ ਪਿੰਡ ਦਾ ਵਿਕਾਸ ਬਿਨਾਂ ਭੇਦਭਾਵ ਤੋਂ, ਬਿਨਾਂ ਪੋਲਿਟਿਕਸ ਤੋਂ, ਜਿਹੜੇ ਪਿਛਲੇ ਸਰਪੰਚ ਕਰਦੇ ਰਹੇ ਪੁਰਾਣੀਆਂ ਪੋਲੀਟੀਕਲ ਪਾਰਟੀਆਂ ਦੇ, ਵੀ ਜੇ ਕਿਸੇ ਨੇ ਵੋਟ ਨਹੀਂ ਪਾਈ ਉਹਦੀ ਬੂਹੇ ਅੱਗੋਂ ਗਲੀ ਛੱਡ ਦੇਣੀ ਜਾਂ ਉਹਦੀ ਪੁਲੀ ਪੁੱਟ ਦੇਣੀ ਜਾਂ ਉਹਦੀ ਨਾਲੀ ਰੋਕ ਦੇਣੀ। aam aadmi party ਦੀ ਸਰਕਾਰ ਬਣ ਤੇ ਢਾਈ ਸਾਲ ਲੰਘ ਗਏ ਆ, ਨਾ ਕਿਸੇ ਨਾਲ ਪੱਖਪਾਤ ਕੀਤਾ, ਨਾ ਭੇਦਭਾਵ, ਭਾਵੇਂ ਕਿਸੇ ਵੀ ਪਾਰਟੀ ਨਾਲ, ਕੋਈ ਪੋਲੀਟੀਕਲ ਪਾਰਟੀ ਨਾਲ, ਉਹਦੇ ਬੂਹੇ ਅੱਗੇ ਕੋਈ ਕੱਚੀ ਗਲੀ ਨਹੀਂ ਛੱਡੀ ਗਈ, ਕੋਈ ਪੁਲੀ ਨਹੀਂ ਪੁੱਟੀ ਗਈ, ਕਿ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ, ਕੋਈ ਨਜਾਇਜ਼ ਪਰਚਾ ਨਹੀਂ ਕਰਾਇਆ ਗਿਆ। aam aadmi party ਆਮ ਲੋਕਾਂ ਦੀ ਪਾਰਟੀ ਆ, ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲਿਆ। ਇਸ ਗੱਲ ਨੂੰ ਪ੍ਰੈਸ ਵਾਲੇ ਭਰਾ ਵੀ ਚੰਗੀ ਤਰ੍ਹਾਂ ਜਾਣਦੇ, ਕਿਉਂਕਿ ਪੋਲੀਟੀਕਲ ਲੋਕਾਂ ਦੇ ਬਾਰੇ ਪ੍ਰੈਸ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ।
ਭੁੱਲਰ ਸਾਹਿਬ, ਲੱਗਦਾ ਕਿ ਇਸ ਦੇ ਨਾਲ ਜਿਹੜੀ ਸਰਬਸੰਮਤੀ ਦੀ ਰੀਤ ਦੀ ਲਗਾਤਾਰ ਗੱਲ ਕੀਤੀ ਜਾ ਰਹੀ ਹੈ, ਉਹ ਰੀਤ ਵਧੂਗੀ? ਜਿਸ ਤਰੀਕੇ ਨਾਲ ਸ਼ਾਹਕੋਟ ਦੇ ਪਿੰਡਾਂ ਦੀ ਗੱਲ ਹੋਈ ਸੀ, ਕਹਿੰਦੇ ਕਿ ਇੱਕ ਸੌ ਦਸ ਪਿੰਡ ਸਰਬਸੰਮਤੀ ਚ ਆਏ ਸੀਗੇ, ਲੱਗਦਾ ਕਿ ਇਹ ਜਿਹੜਾ ਅੰਕੜਾ ਉਹ ਪੂਰੇ ਪੰਜਾਬ ਤੋਂ ਵਧੂਗਾ?
ਇਹ ਕਹਿਣ ਦੀਆਂ ਗੱਲਾਂ, ਇੱਕ ਸੌ ਦਸ ਪਿੰਡ ਜਿਹੜੇ ਤੁਸੀਂ ਗੱਲ ਕੀਤੀ ਆ ਸ਼ਾਹਕੋਟ ਦੀ, ਉਹ ਇੱਕ ਸੌ ਦਸ ਪਿੰਡਾਂ ਦੇ ਵਿੱਚ ਪੇਪਰ ਰਿਜੈਕਟ ਹੋ ਕੇ ਸਰਬਸੰਮਤੀ ਇਹਨਾਂ ਕਰਾਈ ਆ, ਕੋਈ ਉਹ ਸਹਿਮਤੀ ਨਾਲ ਸਰਬਸੰਮਤੀ ਨਹੀਂ ਹੋਈ। ਇਹ ਇੱਕ ਹਲਕੇ ਦੇ ਵਿੱਚ ਇੱਕ ਸੌ ਦਸ ਪਿੰਡ ਆ ਤੇ ਇੱਕ ਸੌ ਦਸ ਪਿੰਡਾਂ ਦੇ ਵਿੱਚ ਸਰਬਸੰਮਤੀ ਕਿਹੜੇ ਤਰੀਕੇ ਹੋ ਜੂਗੀ? ਆਪਾਂ ਮੰਨ ਲਈਏ ਇੱਕ ਹਲਕੇ ਦੇ ਵਿੱਚ ਦਸ ਪਿੰਡਾਂ 'ਚ ਹੋ ਜੂ, ਵੀਹ ਪਿੰਡਾਂ 'ਚ ਹੋ ਜੂਗੀ, ਇੱਕ ਸੌ ਦਸ ਪਿੰਡਾਂ ਦੇ ਵਿੱਚ ਤੇ ਧੱਕੇ ਕੀਤੇ ਗਏ। ਹੁਣ ਇਹ ਅੰਦਰ ਸਵਾਲ ਕੀਤੇ ਸਾਡੇ ਸਾਥੀ ਮੈਂਬਰਾਂ ਨੇ, congress ਵਾਲਿਆਂ ਨੇ, ਵੀ ਸਰਬਸੰਮਤੀ ਹੋਊ, ਵੋਟਾਂ ਪੈਣਗੀਆਂ ਕਿ ਪੇਪਰ ਪਾੜੇ ਜਾਣਗੇ? ਇਹਨਾਂ ਨੂੰ ਆਪਦਾ ਵੇਲਾ ਚੇਤੇ ਹੋਣਾ ਚਾਹੀਦਾ। ਪੂਰੇ ਪੰਜਾਬ ਦੇ ਵਿੱਚ ਧੱਕੇਸ਼ਾਹੀਆਂ ਕੀਤੀਆਂ ਗਈਆਂ, ਪੇਪਰ ਪਾੜੇ ਗਏ ਤੇ ਧੱਕਿਆਂ ਨਾਲ ਆਪਦੇ ਸਰਪੰਚ ਬਣਾਏ ਗਏ, ਉਹਨੂੰ ਇਹ ਸਰਬਸੰਮਤੀ ਦੱਸਦੇ ਆ। ਆ ਵੇਖੋ, ਅਸੀਂ ਤੇ ਇਹ ਕਵਾਂਗੇ ਵੀ ਸਰਪੰਚ ਤੇ ਪਿੰਡਾਂ ਦੇ ਲੋਕ ਸਰਬਸੰਮਤੀਆਂ ਕਰਨ। ਮਾਨ ਸਾਹਿਬ ਨੇ ਵੀ ਐਲਾਨ ਕੀਤਾ ਪੰਜ ਲੱਖ ਰੁਪਈਆ ਤੇ ਪਿੰਡ ਨੂੰ ਮਿਲਣਾ ਹੀ ਮਿਲਣਾ ਸਰਬਸੰਮਤੀ ਵਾਲੇ ਪਿੰਡ ਨੂੰ। ਨਾਲ ਸਟੇਡੀਅਮ ਬਣਨਗੇ, ਖੇਡ ਗਰਾਊਂਡਾਂ ਬਣਨਗੀਆਂ ਉਹਨਾਂ ਪਿੰਡਾਂ ਦੇ ਵਿੱਚ, ਹਸਪੀਟਲ, ਸਕੂਲ ਬਣਨਗੇ। ਜਿਹੜੇ ਪਿੰਡ ਸਰਬਸੰਮਤੀ ਕਰਕੇ ਆਉਣਗੇ, ਉਹਨਾਂ ਪਿੰਡਾਂ ਦਾ ਵਿਕਾਸ ਸਭ ਤੋਂ ਵੱਧ ਕਰਾਇਆ ਜਾਏਗਾ। ਵਿਕਾਸ ਤੇ ਸਾਰੇ ਪੰਜਾਬ ਦਾ ਹੀ ਹੋਣਾ, ਸਾਰੇ ਪਿੰਡਾਂ ਦਾ ਹੋਣਾ, ਪਰ ਜਿਹੜੇ ਪਿੰਡਾਂ ਸਰਬਸੰਮਤੀਆਂ ਹੋਣਗੀਆਂ ਉਹਨਾਂ ਪਿੰਡਾਂ ਦਾ ਵਿਕਾਸ ਜ਼ਮੀਨੀ ਪੱਧਰ ਤੇ ਵਾਕਈ ਦੱਸ ਦਿੱਤਾ ਜਾਵੇਗਾ ਵੀ ਸਰਪੰਚ ਸਾਂਝਾ ਸਾਰੇ ਪਿੰਡ ਦਾ ਤੇ ਆ ਵਿਕਾਸ ਕੀਤਾ ਪਿਆ।
ਮੰਤਰੀ ਸਾਹਿਬ, ਇੱਕ ਬੜਾ ਵੱਡਾ ਸਵਾਲ ਜਿਹੜਾ ਅੰਦਰ ਵੀ ਉਹਨਾਂ ਨੇ ਚੱਕਿਆ, ਲੋਕ ਵਿਰੋਧ ਕਰ ਰਹੇ, ਉਹ ਕਹਿੰਦੇ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ aam aadmi party ਥੋੜੀ ਡਰੀ ਹੋਈ ਹੈ। ਜਿਸ ਤਰੀਕੇ ਨਾਲ ਵਿਧਾਨ ਸਭਾ ਦੇ ਵਿੱਚ ਬਹੁਮਤ ਮਿਲੀ ਸੀ, ਉਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਨਹੀਂ ਮਿਲੀ, ਇਸੇ ਕਰਕੇ ਵੋਟਾਂ ਦੇ ਵਿੱਚ ਦੇਰੀ ਹੋ ਚੁੱਕੀ ਹੈ।
ਦੇਖੋ, ਜਿਹੜੀ ਲੋਕ ਸਭਾ ਦੀ ਚੋਣ ਆ ਨਾ, ਇਹਦਾ ਥੋੜਾ ਜਿਹਾ ਹੋਰ ਤਰ੍ਹਾਂ ਲੋਕੀ ਨਜ਼ਰੀਆ ਲੈ ਲੈਂਦੇ ਆ। ਦਿੱਲੀ ਦੇ ਵਿੱਚ ਸਰਕਾਰ ਤੀਜੀ ਵਾਰ ਰਿਪੀਟ ਹੋਈ aam aadmi party ਦੀ ਤੇ ਲੋਕ ਸਭਾ ਦੇ ਮੈਂਬਰ ਹੋਰ ਪਾਰਟੀਆਂ ਦੇ ਜਿੱਤ ਜਾਂਦੇ। ਉਸੇ ਤਰ੍ਹਾਂ ਪੰਜਾਬ 'ਚ ਵੀ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸਮਿਤੀ ਮੈਂਬਰ, ਕਾਰਪੋਰੇਸ਼ਨ aam aadmi party ਜਿੱਤੂਗੀ। ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ, ਉਹਨਾਂ ਦਾ ਪੰਜਾਬ ਦੀ ਲੋਕਾਂ ਨਾਲ, ਜਨਤਾ ਨਾਲ ਕੋਈ ਸਬੰਧ ਨਹੀਂਗਾ।
ਜਿਸ ਤਰੀਕੇ ਨਾਲ ਆਰਡੀਐਫ ਦਾ ਫੰਡ ਰੁਕਿਆ ਹੋਇਆ, ਕਿੱਦਾਂ ਸਰਵਾਈਵ ਕਰਨਗੇ ਆ ਸਰਕਾਰ, ਕਿਸ ਤਰੀਕੇ ਨਾਲ ਪਲਾਨ ਕਰ ਰਹੀ ਹੈ ਆਉਣ ਵਾਲੇ ਸਮੇਂ?
ਦੇਖੋ, ਨੌਂ ਤਰੀਕ ਜਿਹੜੀ ਆ ਹੁਣ ਸਾਡੀ ਸੁਪਰੀਮ ਕੋਰਟ ਦੇ ਵਿੱਚ, ਉਹਦੇ 'ਚ ਇਹੋ ਹੀ ਕੋਸ਼ਿਸ਼ ਆ ਵੀ ਹੱਕ ਸਾਡੇ 'ਚ ਹੀ ਫੈਸਲਾ ਆਊਗਾ, ਆਰਡੀਐਫ ਫੰਡ ਆਊਗਾ। ਵੈਸੇ ਵੀ ਪੰਜਾਬ ਸਰਕਾਰ ਕੋਲ ਵਸੀਲੇ ਹੈਗੇ ਆ, ਆ ਸਰਪੰਚੀਆਂ ਹੋਣ ਦਿਓ, ਸਾਰੇ ਪਿੰਡਾਂ ਦਾ ਪੂਰੇ ਜ਼ੋਰਾਂ ਤੇ ਵਿਕਾਸ ਹੋਊਗਾ। ਧੰਨਵਾਦ।
ਦੇਖੋ, ਮੁਖਤਾਰ ਅੰਸਾਰੀ ਆਪਾਂ ਸਾਰੇ ਹੀ ਜਾਣਦੇ ਹਾਂ, ਜਿਹੜੇ ਕਾਂਗਰਸੀ ਨੇਤਾ ਦੀਆਂ ਸ਼ਹਿਆਂ ਨਾਲ ਤੇ ਸਾਬਕਾ ਮੁੱਖ ਮੰਤਰੀ ਦੇ ਇਸ਼ਾਰੇ ਦੇ ਉੱਤੇ ਇੱਥੇ ਮੰਤਰੀ ਵੀ ਰੱਖਦੇ ਰਹੇ ਆ ਤੇ ਮੁੱਖ ਮੰਤਰੀ ਵੀ ਰੱਖਦੇ ਰਹੇ ਆ। ਅੱਜ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕਹਿਣਾ ਵਾ ਕਿ ਜੋ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀ ਕਰੂਗਾ, ਉਹਨੂੰ ਪੰਜਾਬ ਦੀ ਧਰਤੀ ਦੇ ਉੱਤੇ ਜਗ੍ਹਾ ਨਹੀਂ ਦਿੱਤੀ ਜਾਊਗੀ। ਇਹ ਸਿੱਧਾ ਸੰਦੇਸ਼ ਆ। ਅੱਜ ਦੇ ਤੁਸੀਂ ਆਪਣੀਆਂ ਵਾਲੀਆਂ ਗੱਲਾਂ ਸਾਡੇ ਉੱਤੇ ਥੋਪਣ ਨੂੰ ਫਿਰਦੇ ਹੋ। ਉਹ ਗੁਰਦਾਸ ਮਾਨ ਦੀਆਂ ਸਦਰਾਂ ਨੇ ਕਿ ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ। ਇਹਨਾਂ ਲੋਕਾਂ ਦੇ ਲਾਏ ਹੋਏ ਰੋਗ ਅੱਜ ਅਸੀਂ ਇਹਨਾਂ ਦੇ ਕੰਢੇ ਬੀਜੇ ਹੋਏ ਅੱਜ ਚੁਗ ਰਹੇ ਆ। ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ। ਸਰਦਾਰ ਭਗਵੰਤ ਸਿੰਘ ਮਾਨ ਜ਼ਮੀਨ ਦੇ ਨਾਲ ਜੁੜਿਆ ਹੋਇਆ ਮੁੱਖ ਮੰਤਰੀ ਆ। ਇਹਨਾਂ ਨੂੰ ਇਸ ਗੱਲਾਂ ਦਾ ਬਰਦਾਸ਼ਤ ਨਹੀਂ ਹੁੰਦਾ। ਤੁਸੀਂ ਦੇਖਿਆ ਹੋਣਾ ਕੱਲ ਜਿਵੇਂ ਐਨ ਓ ਸੀ ਦਾ ਜਿਹੜਾ ਬਿੱਲ ਆ ਉਹ ਪਾਸ ਹੋਇਆ, ਇਹਨਾਂ ਨੂੰ ਇਹ ਗੱਲਾਂ ਨਹੀਂ ਬਰਦਾਸ਼ਤ ਹੋ ਰਹੀਆਂ। ਇੱਕ ਆਮ ਘਰ ਦਾ, ਸਧਾਰਨ ਘਰ ਦਾ ਇੱਕ ਮਾਸਟਰ ਦਾ ਬੇਟਾ ਜਿਹੜਾ ਵਾ ਉਹ ਮੁੱਖ ਮੰਤਰੀ ਬਣ ਕੇ ਅੱਜ ਇਹਨਾਂ ਦੀਆਂ ਜਿਹੜੀਆਂ ਗੱਲਾਂ ਇਹਨਾਂ ਨੇ ਝੂਠ ਤੋਲੇ ਹੋਏ ਸੀ, ਇਹਨਾਂ ਨੇ ਕੰਡੇ ਬੀਜੇ ਹੋਏ ਸੀ, ਅੱਜ ਉਹਨਾਂ ਨੂੰ ਸਾਫ਼ ਕਰ ਰਿਹਾ ਔਰ ਉਹ ਲੋਕਾਂ ਨੂੰ, ਸਾਢੇ ਤਿੰਨ ਕਰੋੜ ਲੋਕਾਂ ਨੂੰ ਆਪਣਾ ਵਿਸ਼ਵਾਸ ਜਤਾ ਕੇ ਉਹਨਾਂ ਦਾ ਮਨ ਜਿੱਤ ਰਿਹਾ। ਇਸ ਕਰਕੇ ਇਹਨਾਂ ਦੇ ਪੈਰ ਨਹੀਂ ਲੱਗ ਰਹੇ। ਦੇਖੋ, ਮੈਂ ਤਾਂ ਇੱਕੋ ਗੱਲ ਕਹੂੰਗਾ ਬਈ ਇਹ ਮੁੱਦੇ ਜਿਹੜੇ ਆ, ਸਰਦਾਰ ਭਗਵੰਤ ਸਿੰਘ ਮਾਨ ਇੱਕ ਇੱਕ ਮੁੱਦੇ ਨੂੰ ਗੰਭੀਰਤਾ ਨਾਲ ਲੈ ਰਿਹਾ। ਇਹ ਉਹ ਮੁੱਖ ਮੰਤਰੀ ਨਹੀਂ ਹੈਗਾ ਵੀ ਮਹਿਲਾਂ ਦੇ ਵਿੱਚ ਪਲ ਕੇ ਤੇ ਮਹਿਲਾਂ ਵਾਲਿਆਂ ਦੀਆਂ ਹੀ ਗੱਲਾਂ ਸੁਣ ਕੇ ਪੰਜ ਸਾਲ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਆਪਣੀਆਂ ਗੱਲਾਂ 'ਚ ਹੀ ਰੱਖ ਕੇ ਨਾ ਕਿਸੇ ਨੂੰ ਮਿਲਣਾ, ਨਾ ਕਿਸੇ ਦੀ ਗੱਲ ਸੁਣਨੀ। ਅੱਜ ਲੋਕਾਂ ਦੀ ਫਰਿਆਦ ਵੀ ਸੁਣੀ ਜਾਂਦੀ ਆ ਔਰ ਲੋਕਾਂ ਦਾ ਕੰਮ ਵੀ ਹੋ ਰਿਹਾ। ਅੱਜ ਉਹੀ ਗੱਲਾਂ ਇਹਨਾਂ ਨੂੰ ਬਰਦਾਸ਼ਤ ਨਹੀਂ, ਅੱਜ ਤਾਂ ਹੀ ਇਹ ਲੋਕ ਉਸ ਗੱਲਾਂ ਨੂੰ ਅੱਜ ਇਹਨਾਂ ਨੂੰ ਚੁੱਭਦੀਆਂ ਨੇ ਕੰਡਿਆਂ ਤਰ੍ਹਾਂ। ਦੇਖਿਆ ਜਿਵੇਂ ਮੈਂ ਸਵਾਲ ਕੀਤਾ ਪ੍ਰਤਾਪ ਸਿੰਘ ਬਾਜਵੇ ਨੂੰ, ਕਿਵੇਂ ਮਹਿਸੂਸ ਹੋਇਆ? ਇਹ ਤੁਹਾਡੇ ਲੋਕਾਂ ਦੇ ਕੰਡੇ ਬੀਜੇ ਹੋਏ ਆ। ਇਹ ਤੁਸੀਂ aam aadmi party ਕੋਈ ਇਹਨਾਂ ਨੂੰ ਵਿਰਾਸਤ 'ਚ ਨਹੀਂ ਲੈ ਕੇ ਆਈ। ਜਿਹੜਾ ਕੋਈ ਤੁਸੀਂ ਦੇ ਕੇ ਗਏ ਸੀਗੇ ਉਹਦੇ ਨਾਲ ਲੜਾਈ ਲੜ ਰਹੇ ਆ। ਜਿਹੜਾ ਕੋਈ ਸਾਡੇ ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਚਾਹੀਦਾ, ਉਹ ਕੱਲਾ ਕੱਲਾ ਕੰਮ ਕਰ ਰਹੇ ਆ।